ਅੱਜ ਸਭ ਤੋਂ ਪਹਿਲਾਂ ਮੈਨੂੰ ਬੜੀ ਖੁਸ਼ੀ ਦੀ ਮ- ਮੌਕਾ, ਸਾਡੀ ਦਫ਼ਤਰ ਹਿਊਮਨ ਸਰਵਿਸ ਸੁਸਾਇਟੀ ਪੰਜਾਬ ਦੇ ਸਾਡੇ ਬਹੁਤ ਹੀ ਵਧੀਆ, ਇਮਾਨਦਾਰ, ਓਨੈਸਟ ਤੇ ਬੈਸਟ ਅਫਸਰ ਸਾਡੇ ਅੱਜ ਵਿੱਚ ਬੈਠੇ ਨੇ, ਜਸਵਿੰਦਰ ਸਿੰਘ ਢੀਂਡਸਾ ਜੀ। ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਜੋ ਅੱਜ ਡੀਐਸਪੀ ਪ੍ਰਮੋਟ ਹੋਏ ਨੇ। ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਕਾਬਿਲ ਅਫਸਰਾਂ ਨੇ ਹੀ ਮਤਲਬ ਜਦੋਂ ਤਰੱਕੀ ਮਿਲਦੀ ਹੈ, ਸਾਡੇ ਵਰਗੇ ਭਾਈਆਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਭਾਈ ਨਾਲ ਖੜੇ ਨੇ ਸਾਡੇ ਲਈ, ਕਿਉਂਕਿ ਇਹ ਹਮੇਸ਼ਾ ਹੀ ਦੇਖਿਆ ਮੈਂ ਇਹਨਾਂ ਨੂੰ ਲਗਾਤਾਰ ਅੱਜ ਬਹੁਤ ਪੁਰਾਣਾ ਕਿ ਇਹ ਸੋਸ਼ਲ ਵਰਕ ਕਰਦੇ ਨੇ, ਸੋਸ਼ਲ ਵਰਕਰ ਦੇ ਨਾਲ ਰਹਿੰਦੇ ਨੇ। ਨਸ਼ੇ ਦੇ ਖਿਲਾਫ ਪੇੜ ਪੌਦੇ ਲਗਾਉਣਾ ਜਾਂ ਕੋਈ ਵੀ ਕੰਮ, ਇਹ ਸਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅੱਜ ਮੈਂ ਇਹਨਾਂ ਦਾ ਪੰਜਾਬ ਹਿਊਮਨ ਸਰਵਿਸ ਸੁਸਾਇਟੀ ਵੱਲੋਂ ਸਟੇਟ ਪ੍ਰਧਾਨ ਜਤਿੰਦਰ ਸ਼ਰਮਾ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਰੇ ਆਉਣ ਤੇ ਬਹੁਤ ਬਹੁਤ ਸਾਡੀ ਸਾਰੀ ਟੀਮ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਆਏ ਨੇ, ਤੇ ਅ- ਅੱਗੇ ਵਾਸਤੇ ਵੀ ਜਿਵੇਂ ਜੋ ਸਾਡੇ ਸੋਸ਼ਲ ਵਰਕਰ ਹਨ ਨੇ, ਨਾਲ ਸਾਡੇ ਚੱਲਦੇ ਰਹਿੰਦੇ ਨੇ, ਸਾਡਾ ਪੂਰਾ ਸਾਥ ਦੇਣਗੇ। ਇਹ ਸਾਡੇ ਡੀਐਸਪੀ ਸਾਹਿਬ ਦੋ ਵਰਡ ਬੋਲਣਗੇ।
Thank you. ਪਹਿਲਾਂ ਤਾਂ ਮੈਂ ਪ੍ਰਧਾਨ ਸਾਹਿਬ ਜਤਿੰਦਰ ਜੀ ਦਾ ਤੇ ਸਮੁੱਚੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਕਾਬਲ ਸਮਝਿਆ ਤੇ ਜੋ ਮਾਨ ਸਨਮਾਨ ਬਖਸ਼ਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਇਹ ਵਧਾਈ ਦੇ ਪਾਤਰ ਨੇ ਜਿਹੜੀ ਇਹ ਆਪਣੀ ਸਮਾਜ ਸੇਵਾ ਲਈ ਸੁਸਾਇਟੀ ਚਲਾ ਰਹੇ ਨੇ, ਜਿਹਦੇ 'ਚ ਰੁੱਖ ਲਗਾਉਣੇ, ਨਸ਼ਿਆਂ ਵਿਰੁੱਧ ਸੈਮੀਨਾਰ ਤੇ ਹੋਰ ਸਮਾਜ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਚੰਗੇ ਕੰਮਾਂ ਵਿੱਚ ਹਿੱਸਾ ਲੈਂਦੇ ਆ, ਯੋਗਦਾਨ ਪਾਉਂਦੇ ਆ, ਉਸ ਲਈ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ ਮੈਂ ਵਧਾਈ ਵੀ ਦਿੰਦਾ, ਪ੍ਰਸ਼ੰਸਾ ਵੀ ਕਰਦੇ ਆ। ਤੇ ਕਿਉਂਕਿ ਜਿਹੜਾ ਸਮਾਜ ਹੈ, ਇਹ ਆਪਣੇ ਸਾਰਿਆਂ ਦੇ ਕੱਲਾ ਕੱਲਾ ਜੇ ਇਨਸਾਨ ਆਪਣਾ ਰੋਲ ਨਿਭਾਊਗਾ ਤਾਂ ਹੀ ਨਰੋਇਆ ਸਮਾਜ ਬਣ ਸਕਦਾ ਹੈ। ਜਿੱਦਾਂ ਕਿ ਯੁੱਧ ਨਸ਼ੇ ਵਿਰੁੱਧ ਵੀ ਚੱਲ ਰਿਹਾ ਹੈ, ਹੋਰ ਬੜੇ ਤਰੀਕਿਆਂ ਨਾਲ ਆਪਾਂ ਆਪਣੇ ਸਮਾਜ ਨੂੰ ਅੱਛਾ ਬਣਾਉਣ ਲਈ ਕੰਮ ਕਰ ਰਹੇ ਹਾਂ ਕਿ ਸਾਰਿਆਂ ਨੇ ਰਲ ਕੇ, ਚਾਹੇ ਖੇਡਾਂ ਰਾਹੀਂ, ਰੁੱਖ ਲਗਾਉਣ ਰਾਹੀਂ, ਵਾਤਾਵਰਨ ਰਾਹੀਂ, ਮਤਲਬ ਲੋਕਾਂ ਨੂੰ ਅੱਗੇ, ਬੱਚਿਆਂ ਨੂੰ, ਯੂਥ ਨੂੰ ਪ੍ਰੇਰਣਾ ਦੇਣੀ ਹੈ ਕਿ ਜਿੰਨਾ ਕੁ ਨਸ਼ਿਆਂ ਤੋਂ ਬਚਾਇਆ ਜਾ ਸਕਦਾ, ਉਹਦੇ ਲਈ ਜੋ ਵੀ ਉੱਦਮ ਉਪਰਾਲੇ ਹੋ ਸਕਦੇ ਆ, ਉਹ ਸਾਰੇ ਮਿਲ ਕੇ ਅਸੀਂ ਵੀ ਪੂਰਾ ਸਹਿਯੋਗ ਕਰਾਂਗੇ ਇਸ ਸੰਸਥਾ ਨੂੰ ਅੱਗੇ ਵਾਸਤੇ, ਤਾਂ ਕਿ ਹੋਰ ਵੀ ਕਈ ਨਵੇਂ ਤਰੀਕਿਆਂ ਨਾਲ ਕੰਮ ਕੀਤੇ ਜਾ ਸਕਣ ਤੇ ਨਸ਼ਿਆਂ ਵਿਰੁੱਧ ਜਿਹੜੀ।